ਅਕਾਲੀ ਦਲ ਦੇ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਨੂੰ ਅਕਾਲੀ ਦਲ ਦੇ ਵੱਲੋਂ ਲੋਕ ਸਭਾ ਚੋਣਾਂ ਚ ਗੁਰਦਾਸਪੁਰ ਤੋਂ ਉਮੀਦਵਾਰ ਕੋਸ਼ਿਤ ਕੀਤਾ ਗਿਆ। ਇਸ ਮੌਕੇ ਦਲਜੀਤ ਸਿੰਘ ਚੀਮਾ ਆਪਣੇ ਪਰਿਵਾਰ ਤੇ ਵਰਕਰਾਂ ਸਣੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੇ ਨੇ। ਉਹਨਾਂ ਨੇ ਕਿਹਾ ਕਿ ਮੈਂ ਵਾਹਿਗੁਰੂ ਦਾ ਅਸ਼ੀਰਵਾਦ ਲੈਣਾ ਹੈ। ਨਾਲ ਹੀ ਆਖਦੇ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਕਿ ਵੱਡੀ ਕਿਰਪਾ ਗੁਰੂ ਮਹਾਰਾਜ ਨੇ ਜੋ ਉਹਨਾਂ ਤੇ ਕੀਤੀ ਹੈ, ਜੋ ਮੈਨੂੰ ਆਪਣੇ ਜੱਦੀ ਪਿੰਡ ਗੁਰਦਾਸਪੁਰ ਤੋਂ ਲੋਕ ਸਭਾ ਸੀਟ ਤੇ ਉਮੀਦਵਾਰ ਕੋਸ਼ਿਤ ਕੀਤਾ ਹੈ। ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਗੁਰੂ ਰਾਮਦਾਸ ਜੀ ਆਇਆ ਤੇ ਆਪਣੇ ਹਲਕੇ ਵਿੱਚ ਜਾਵਾਂਗਾ ਆਪਣੇ ਪਰਿਵਾਰ ਅਤੇ ਆਪਣੇ ਸਾਥੀਆਂ ਦੇ ਨਾਲ ਗੁਰੂਕਾਰ ਪੂਜਾ ਤੇ ਮੈਂ ਆਪਣੀ ਪਾਰਟੀ ਦੇ ਪ੍ਰਧਾਨ ਤੇ ਸਾਰੀ ਹਾਈ ਕਮਾਂਡ ਤੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜਾ ਮੇਰੇ ਤੇ ਵੱਡਾ ਭਰੋਸਾ ਕਰਕੇ ਮੈਨੂੰ ਲੋਕ ਸਭਾ ਉਮੀਦਵਾਰ ਗੁਰਦਾਸਪੁਰ ਤੋਂ ਐਲਾਨ ਕੀਤਾ ਦਾਸ ਦਈਏ ਕਿ ਅੱਗੇ ਦਲਜੀਤ ਸਿੰਘ ਚੀਮਾ ਅਕਾਲੀ ਦਲ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਜੋ ਉਮੀਦਵਾਰ ਨੇ ਉਹ ਕੀ ਕਹਿ ਰਹੇ ਨੇ ਉਹਨਾਂ ਦੀ ਹੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਨੇ ਆ ਸ਼ੁਕਰਾਨਾ ਕਰਦਾ ਕਿ ਬਹੁਤ ਵੱਡੀ ਕਿਰਪਾ ਜਿਹੜੀ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੋਈ ਹੈ ਕਿ ਦਾਸ ਨੂੰ ਮੇਰੇ ਆਪਣੇ ਜਦੀ ਜਣਾ ਗੁਰਦਾਸਪੁਰ ਤੋਂ ਲੋਕ ਸਭਾ ਦੀ ਜਿਹੜੀ ਸੀਟ ਹੈ ਉਹਦਾ ਕੈਂਡੀਡੇਟ ਸ਼ੋ ਮੇਰੇ ਅਕਾਂਖੀ ਦਰਨੇ ਹੋਣਾ ਹੈ ਮੈਂ ਗੁਰੂ ਰਾਮਦਾਸ ਜੀ ਦਾ ਉਹਨਾਂ ਦੇ ਦਰ ਤੇ ਸਾਹਮਣੇ ਰੱਖਿਆ ਅੱਜ ਸ਼ੁਕਰਾਨਾ ਕਰਨ ਵਾਸਤੇ ਵੀ ਅੱਜ ਹਲਕੇ ਤੇ ਜਾਣਾ ਆਗਿਆ ਲੈਣ ਵਾਸਤੇ ਵੀ ਅੱਜ ਪਰਿਵਾਰ ਤੇ ਸਾਰੇ ਸਾਥੀਆਂ ਸਮੇਤ ਹਾਜ਼ਰ ਹੋਏ ਦੂਜਾ ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਦਾ ਵੀ ਸਾਰੀ ਹਾਈ ਕਮਾਂਡ ਦਾ ਸਾਰੇ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਇਹ ਮੇਰੇ ਉੱਤੇ ਬਹੁਤ ਵੱਡਾ ਭਰੋਸਾ ਹੈ ਕਿਉਂਕਿ ਜਦੋਂ ਪਾਰਲੀਮੈਂਟ ਦਾ ਕਿਸੇ ਨੂੰ ਕੈਂਡੀਡੇਟ ਬਣਾਉਣਾ ਹੁੰਦਾ ਤੇ ਪਾਰਟੀ ਵਾਸਤੇ ਸਿਲੈਕਸ਼ਨ ਕਰਨੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ ਕਰਕੇ ਵੱਡਾ ਭਰੋਸਾ ਪਾਰਟੀ ਨੇ ਮੇਰੇ ਤੇ ਜਤਾਇਆ ਉਹਦੇ ਵਾਸਤੇ ਪਾਰਟੀ ਦਾ ਵੀ ਸ਼ੁਕਰਾਨਾ ਕਰਦਾ। ਭਾਜਪਾ ਨਾਲ ਵੱਖ ਹੋ ਕੇ ਆਪਾਂ ਪਹਿਲੀ ਵਾਰੀ ਜਿਹੜੀ ਹੈਗੀ ਆ ਪਾਰਲੀਮੈਂਟ ਦੀਆਂ ਚੋਣਾਂ ਲੜਨ ਜਾ ਰਹੇ ਹਾਂ ਕਿਦਾਂ ਮਾਰਦੇ। ਨਹੀਂ ਵੈਸੇ ਤੇ ਵਿਧਾਨ ਸਭਾ ਦੀਆਂ ਵੀ ਵੱਖਰੀਆਂ ਲੜੀਆਂ ਸੀ। ਪਰ ਉਹਦੇ ਪਰ ਹੁਣ ਪਾਰਲੀਮੈਂਟ ਪਾਰਲੀਮੈਂਟ ਜਿਹੜੀ ਹੈ ਉਹ ਪਹਿਲੀ ਵਾਰੀ ਲੜਦੇ। ਦੇਖੋ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਮਾ ਸਮਾਂ ਸਾਡਾ ਸਾਥ ਰਿਹਾ। ਦੋ ਅਲੱਗ-ਅਲੱਗ ਪਾਰਟੀਆਂ ਪਰ ਮਿਨਿਮਮ ਕਾਮਨ ਪ੍ਰੋਗਰਾਮ ਦੇ ਤਹਿਤ ਡਲਕੇ ਅਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਸਰਕਾਰਾਂ ਵੀ ਬਣਾਈਆਂ ਤੇ ਚਲਾਈਆਂ ਪਰ ਜਦੋਂ ਖੇਤੀ ਦਾ ਇਸ਼ੂ ਆਇਆ ਸੀ ਕਿਸਾਨੀ ਦਾ ਇਸ਼ੂ ਆਇਆ ਸੀ ਤੇ ਕਿਸਾਨੀ ਅੰਦੋਲਨ ਦੇ ਨਾਲ ਅਸੀਂ ਆਪਣੀ ਸਪੋਰਟ ਜਿਹੜੀ ਹੈ ਉਦੋਂ ਕੇਂਦਰ ਤੋਂ ਵਿਦਡਰਾ ਕੀਤੀ ਸੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਤੋਂ ਵੀ ਅਸਤੀਫਾ ਦਿੱਤਾ ਇਸ ਕਰਕੇ ਹੁਣ ਫਿਰ ਗੱਲ ਚੱਲੀ ਸੀ ਸਮਝੌਤੇ ਦੀ ਪਰ ਸਮਝੌਤਾ ਹਮੇਸ਼ਾ ਉਦੋਂ ਹੁੰਦਾ ਜਦੋਂ ਕੁਝ ਮੁੱਦਿਆਂ ਦੇ ਉੱਤੇ ਜਿਹੜੇ ਤੁਹਾਡੇ ਮੁੱਦੇ ਨੇ ਉਹਨਾਂ ਦੇ ਉੱਤੇ ਵੀ ਸਹਿਮਤੀ ਬਣਦੀ ਸਾਡੇ ਵਾਸਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦੀ ਐਮਐਸਪੀ ਗਰੰਟੀ ਦਾ ਉਹਦੇ ਉੱਤੇ ਜੇ ਸਾਨੂੰ ਕੋਈ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਤੇ ਸਮਝੌਤਾ ਹੋ ਸਕਦਾ ਸੀ ਦੂਜੀ ਗੱਲ ਹੈ ਕਿ ਜਿਹੜੀ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਧਾਰਮਿਕ ਦਖਲਅੰਦਾਜ਼ੀ ਹੈ ਇਹ ਬਹੁਤ ਹੱਦ ਤੱਕ ਵੱਚ ਚੁੱਕੀ ਹੈ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹੜੀ ਐ ਤੋੜੀ ਗਈ ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ। ਦਿੱਲੀ ਕਮੇਟੀ ਦੇ ਉੱਤੇ ਚੁਣੀ ਹੋਈ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਹਜੂਰ ਸਾਹਿਬ ਦਾ ਬੋਰਡ ਪਿੱਛੇ ਬਦਲਣ ਦੀ ਕੋਸ਼ਿਸ਼ ਹੋਈ। ਜਿਹੜੀ ਉੱਥੇ ਦੀ ਸੰਗਤ ਨੇ ਵੀ ਇੰਤੋ ਧਰਮੀ ਸਾਹਿਬ ਵੀ ਗਏ ਮੈਂ ਵੀ ਗਿਆ। ਸਾਰਿਆਂ ਨੇ ਰਲ ਕੇ ਪ੍ਰਟਸ ਕੀਤਾ ਤੇ ਉਹਦੇ ਉੱਤੇ ਰੋਕ ਲੱਗੀ। ਪਟਨਾ ਸਾਹਿਬ ਦਾ ਬੋਰਡ ਜਿਹੜਾ ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਕਰਕੇ ਇਹ ਇਹੋ ਜਿਹਾ ਇਸ਼ੂ ਨੇ ਕਿ ਅਸੀਂ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ ਕਿ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਦੇ ਵਿੱਚ ਕੋਈ ਸਰਕਾਰ ਜਿਹੜੀ ਹੈ ਉਹ ਦਖਲਅੰਦਾਜ਼ੀ ਕਰੇ। ਇਸੇ ਤਰ੍ਹਾਂ ਹੀ ਜਿਹੜਾ ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਬੰਦੀ ਸਿੰਘਾਂ ਦਾ ਸਾਡਾ ਇਹ ਵਿਚਾਰ ਹੈ ਅਸੀਂ ਬੜੀ ਬੜੀ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ ਹਿਊਮਨ ਰਾਈਟਸ ਇਸ ਗੱਲ ਦੀ ਮੰਨ ਕਰਦੇ ਆ ਕਿ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਉਹਨੂੰ 1 ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ ਪਰ ਬੰਦੀ ਸਿੰਘਾਂ ਨੇ ਆਪਣੀ ਜਿਹੜੀ ਹੈਗੀ ਸਜ਼ਾ ਤੋਂ ਡਬਲ ਸਜ਼ਾਾਂਾਂ ਕੱਟ ਲਈਆਂ ਤੇ ਹਾਲੇ ਤੱਕ ਉਹ ਪੰਜ ਛੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠੇ ਆ ਜੇਲ੍ਹਾਂ ਦੇ ਵਿੱਚ ਬੈਠੇ ਆ ਇਸ ਕਰਕੇ ਅਨਾਉਂਸਮੈਂਟ ਵੀ ਹੋਈ ਸੀ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਨਾਨਕ ਪਾਤਸ਼ਾਹ ਦਾ 550 ਸਾਲਾਂ ਪੁਰਾਤਿਸ਼ ਪੂਰਵ ਸੀ ਉਹ ਅਨਾਉਂਸਮੈਂਟ ਵੀ ਫਿਰ ਵਿੱਚ ਹੀ ਰਹਿ ਗਈ ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦੇਸ਼ ਦਾ ਜੋ ਮਾਹੌਲ ਬਣਿਆ ਕਿ ਅੱਜ ਡੈਮੋਕ੍ਰੇਸੀ ਨੂੰ ਹੌਲੀ-ਹੌਲੀ ਖਤਮ ਕੀਤਾ ਜਾ ਰਿਹਾ ਅੱਜ ਦੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਦਰ ਵਰਤ ਹੁੰਦੀ ਹੈ ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਐ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ। ਇਸ ਲਈ ਸਾਡੇ ਕੈਡਰ ਦੀ ਵੀ ਸਾਡੇ ਟਰੇਡਰ ਸਰਪੰਚ ਦੀ ਵੀ ਮੰਨ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਕ ਜ਼ਿੰਮੇਵਾਰੀ ਜਮਾਉਣੀ ਚਾਹੀਦੀ ਆ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ। ਅਸੀਂ ਐਮਰਜੈਂਸੀ ਦੇ ਖਿਲਾਫ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕਰੇਸੀ ਦਾ ਗळा ਘੁੱਟਿਆ ਗਿਆ ਉਹਦੇ ਖਿਲਾਫ ਵੀ ਅਸੀਂ ਡਟ ਕੇ ਸੰਘਰਸ਼ ਕੀਤਾ ਇਸ ਕਰਕੇ ਸਾਡੇ ਕੈਡਰ ਦੀ ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜਨ ਤੁਹਾਨੂੰ ਪੈਰਾਸ਼ੂਟ ਵੱਲੋਂ ਕਿਹਾ ਜਾ ਰਿਹਾ ਪੈਰਾਸ਼ੂਟ ਕਿ ਨਵਾਂ ਹਲਕਾ ਤੁਹਾਡੇ ਵਾਸਤੇ ਕਿ ਹਲਕੇ ਵਾਸਤੇ ਨਵਾਂ ਤੁਹਾਡੇ ਵਾਸਤੇ ਹਲਕਾ ਵੀ ਨਵਾਂ ਬਣ ਦੇਖੋ ਜਿੰਨੂੰ ਨਹੀਂ ਪਤਾ ਹੁੰਦਾ ਨਾ ਉਹ ਕਹਿ ਸਕਦਾ ਹਾਂਜੀ ਪਰ ਮੇਰਾ ਜਨਮ 1962 ਦੇ ਵਿੱਚ ਪਿੰਡ ਬਾੜੀ ਪੁੱਛਾਂ ਦੇ ਵਿੱਚ ਗੁਰਦਾਸਪੁਰ ਹੀ ਹੋਇਆ ਸੀ ਦਸਵੀਂ ਤੱਕ ਦੀ ਮੇਰੀ ਪੜ੍ਹਾਈ ਵੀ ਪਿੰਡ ਦੇ ਸਕੂਲ ਦੇ ਉੱਤੇ ਹੀ ਆ ਫਿਰ ਡਾਕਟਰ ਬਣ ਤੋਂ ਬਾਅਦ ਦੁਬਾਰਾ ਰਾਜਨੀਤੀ ਵੀ ਮੈਂ ਗੁਰਦਾਸਪੁਰ ਤੋਂ ਹੀ ਸ਼ੁਰੂ ਕੀਤੀ ਸੀ ਇੱਕ ਇਲੈਕਸ਼ਨ ਵੀ ਸ਼੍ਰੀ ਹਰਗੋਬਿੰਦਪੁਰ ਚ ਪਹਿਲਾਂ 2002 ਦੇ ਵਿੱਚ ਉੱਥੇ ਲੜੀ ਸੀ ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਪਾਰਟੀ ਹੈੱਡ ਆਫਿਸ ਦੀ ਨਾਗਰ ਉੱਪਰ ਦੀ ਸੇਵਾ ਦਿੱਤੀ ਇਸ ਕਰਕੇ ਬੜੀ ਖੁਸ਼ੀ ਹੈ ਕਿ 14-15 ਸਾਲਾਂ ਬਾਅਦ ਫੇਰ ਆਪਣੇ ਭਰਾਵਾਂ ਦੇ ਵਿੱਚ ਔਰ ਮੈਂ ਸਾਰੀ ਸਾਡੀ ਗੁਰਦਾਸਪੁਰ ਦੀ ਲੀਡਰਸ਼ਿਪ ਦਾ ਪੂਰੇ ਲੋਕ ਸਭਾ ਹਲਕੇ ਦੀ ਉਹਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਜਿਹੜੀ ਹੈ ਇੱਕ ਜਵਾਨ ਦੇ ਵਿੱਚ ਸਾਂਝੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਡਾਕਟਰ ਚੀਮਨ ਨੂੰ ਇੱਥੇ ਭੇਜੋ ਮੈਂ ਤਾਂ ਆਪ ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ ਕਿਉਂਕਿ ਸਾਰੇ ਜਿੰਨੇ ਉੱਥੇ ਜਰਨਲ ਨੇ ਅਸੀਂ ਤਕਰੀਬਨ ਲੰਬੇ ਸਮੇਂ ਤੋਂ ਇਕੱਠੇ ਰਾਜਨੀਤੀ ਦੇ ਵਿੱਚ ਆ ਮੈਂ ਚਾਹੁੰਦਾ ਸੀ ਕਿ ਉਹਨਾਂ ਚ ਕੋਈ ਲੜੇ ਪਰ ਉਹਨਾਂ ਦਾ ਵੀ ਮੈਨੂੰ ਹੁਕਮ ਇਹੀ ਆਇਆ ਕਿ ਨਹੀਂ ਭਾਈ ਤੂੰ ਆ ਆਪਣੇ ਜਿਹੜੇ ਦੇ ਵਿੱਚ ਇਸ ਵਾਰੀ ਇਲੈਕਸ਼ਨ ਲੜਨੀ ਹੈ ਪੰਜਾਬ ਚ ਦੋ ਵੱਡੀਆਂ ਪਾਰਟੀਆਂ ਮੰਨੀਆਂ ਜਾਂਦੀਆਂ ਸੀ ਦੋ ਤੋਂ ਤਿੰਨ ਹੋ ਗਈਆਂ ਹੁਣ ਚਾਰ ਸਿੱਧੇ ਤੋਰ ਤੇ ਪਾਰਟੀਆਂ ਹੋ ਗਈਆਂ ਕਿਦਾਂ ਮੰਨਦੇ ਜੀ ਇੱਕ ਤਾਂ ਐਤ ਕੀ ਘਟ ਜੇਗੀ ਜਿਹੜੀ ਥੋੜੇ ਸਮੇਂ ਚ ਚੜ ਗਈ ਸੀ ਉਹਦਾ ਤੇ ਐਤ ਕੀ ਲੁਕੀ ਫਿਰ ਝਾੜੂ ਫੇਰ ਦੇਣ ਉਹ ਤਾਂ ਹੁਣ ਸਫਾਇਆ ਉਹਦਾ ਕਰ ਦਣਗੇ ਤੁਹਾਡੇ ਸਾਹਮਣੇ ਆ ਕਿ ਜਦੋਂ ਪਿਛਲੀ ਵਾਰੀ ਤੁਸੀਂ ਕੈਮਰੇ ਲੈ ਕੇ ਜਾਂਦੇ ਸੀ ਤੇ ਜਿਹੜੀ ਦੁਕਾਨ ਤੋਂ ਪੁੱਛਦੇ ਸੀ ਅਗਲੇ ਕਹਿੰਦੇ ਸੀ ਝਾੜੂ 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 ਤੇ ਹੁਣ ਜਦੋਂ ਕੋਈ ਪੁੱਛਦਾ ਹੈ ਤੇ ਨਾਲ ਦੀ ਨਾਲ ਬਜ਼ੁਰਗ ਗਾਲਾਂ ਵੀ ਕੱਢਦੇ ਆ ਇਹਨਾਂ ਨੇ ਇਹੋ ਜਿਹਾ ਸਤਿਆਨਾਸ਼ ਪੰਜਾਬ ਦਾ ਕੀਤਾ ਕਿਉਂਕਿ ਪੰਜਾਬੀ ਚਾਹੁੰਦੇ ਆ ਕਿ ਪੰਜਾਬੀਆਂ ਦੇ ਹੱਥ ਕਮਾੜ ਦਿੱਲੀ ਤੋਂ ਸਰਕਾਰ ਸਾਡੀ ਚੱਲੇ ਇਹ ਕਦੀ ਪੰਜਾਬ ਦੇ ਲੋਕੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਦੇ ਜਿੱਦਾਂ ਲੀਡਰ ਆਏ ਦਿਖ ਰਹੇ ਜੀ ਜੇਲ੍ਹ ਚ ਆਪਾ ਦਿੱਲੀ ਦਾ ਲੀਡਰ ਜੇਲ੍ਹ ਚ ਆ ਭਗਵੰਤ ਮਾਨ ਜੀ ਕਹਿੰਦੇ ਜੀ ਉਹ ਹੱਤਵਾਦੀਆਂ ਨਾਲ ਸਲੂਕ ਕੀਤਾ ਜਾਂਦਾ ਕਿੱਦਾਂ ਮੰਨਦੇ ਦੇਖੋ ਤੁਸੀਂ ਆਪ ਹੀ ਕਹਿੰਦਾ ਵੀ ਦਿੱਲੀ ਦਾ ਲੀਡਰ ਜੇਲ੍ਹ ਚ ਉਹਦਾ ਨਾਮ ਵੀ ਲੈ ਦਿਓ ਪੇ ਝਾੜੂ ਵਾਲਿਆਂ ਦਾ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਇਹ ਉਹ ਬੰਦਾ ਹੈ ਜਿਨੇ ਸਾਰੇ ਦੇਸ਼ ਨੂੰ ਗਰੰਟੀ ਦਿੱਤੀ ਸੀ ਵੀ ਸਾਰੇ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ ਔਰ ਅੱਜ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਸਕੈਂਡਲ ਦੇ ਵਿੱਚ ਅਗਰ ਕੋਈ ਬਤੌਰ ਮੁੱਖ ਮੰਤਰੀ ਫੜਿਆ ਗਿਆ ਔਰ ਸਾਰੇ ਸਬੂਤਾਂ ਸਹਿਤ ਫੜਿਆ ਗਿਆ ਉਹ ਨਹੀਂ ਕਹਿ ਸਕਦਾ ਵੀ ਕੋਈ ਅਖਬਾਰੀ ਬਿਆਨਬਾਜ਼ੀ ਹੈ ਜਾਂ ਦੂਜੀ ਹੈ ਹਾਈ ਕੋਰਟ ਨੇ ਲਿਖ ਦਿੱਤਾ ਹੈ ਕਿ ਇਹ ਜਿਹੜਾ ਸਾਰਾ ਕੁਝ ਤੇਰੇ ਖਿਲਾਫ ਸਾਬਤ ਹੁੰਦਾ ਤੇ ਦੱਸੋ ਇਹ ਲੋਕੀ ਐਡੇ ਐਡੇ ਵੱਡੀਆਂ ਗਰੰਟੀਆਂ ਦਿੰਦੇ ਸੀ ਤੇ ਇਹਨਾਂ ਦਾ ਅਸੀਂ ਭਰੋਸਾ ਕਰ ਲਿਆ ਤੇ ਇਹ ਲੁੱਟ ਕੇ ਲੈ ਗਏ ਇਹਨੇ ਥੋੜੇ ਸਮੇਂ ਦੇ ਵਿੱਚ ਤੇ ਪੰਜਾਬ ਜਿਹੜਾ ਅੱਜ ਸਾਡੀਆਂ ਭੈਣਾਂ ਕੋਈ 1000 ਰੁਪਏ ਨੂੰ ਤਰਸਦੀ ਐ ਕੋਈ ਹੋਰ ਗਰੰਟੀਆਂ ਨੂੰ ਤਰਸਦਾ 70000 ਕਰੋੜ ਦਾ ਪੰਜਾਬ ਤਾਂ ਕਰਜ਼ਾਈ ਹੋ ਗਿਆ ਤੇ ਆਮ ਆਦਮੀ ਪਾਰਟੀ ਜਿਹੜੀ ਐ ਇਹ ਸੈਂਕੜੇ ਕਰੋੜ ਦਾ ਭ੍ਰਿਸ਼ਟਾਚਾਰ ਕਰ ਗਈ ਤੇ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਇਸ ਕਰਕੇ ਇਹ ਪਾਰਟੀ ਦਾ ਹੁਣ ਲੋਕੀ ਛੇਤੀ ਖਤਮ ਕਰ ਦੇਣਾ ਠੀਕ ਹੈ ਸਰ ਸਾਹਿਬ ਕਾਫੀ ਨਰਾਜ਼ ਦੇਖ ਰਹੇ ਆ ਜੀ ਨਹੀਂ ਤੁਹਾਨੂੰ ਲੱਗਦਾ ਕਈ ਵਾਰੀ ਕਈ ਵਾਰੀ ਜਦੋਂ ਟਿਕਟਾਂ ਦੇ ਫੈਸਲੇ ਹੁੰਦੇ ਆ ਨਾ ਤੇ ਜਿੰਨੂੰ ਨਹੀਂ ਮਿਲਦੀ ਉਦੋਂ ਤੁਸੀਂ ਕਿਆਸ ਲਈਆਂ ਲੌਣ ਲੱਗ ਜਾਂਦੇ ਹੋ ਮਾਨ ਦੇ ਟਿਕਟ ਨਹੀਂ ਮਿਲੀ ਨਰਾਜ ਜੀ ਤੇਜਸਰ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਅੱਜ ਦੀ ਤਰੀਕ ਤੇ ਵੀ ਪਾਰਟੀ ਦੇ ਪੈਟਰਨ ਨੇ ਟਿਕਟਾਂ ਦੇਣ ਵਾਲਿਆਂ ਚ ਨੇ ਔਰ ਪਰਮਿੰਦਰ ਸਿੰਘ ਢੀਟ ਸਾਹਿਬ ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਹੈ ਸਾਡੇ ਫਾਈਨੈਂਸ ਮਿਨਿਸਟਰ ਰਹੇ ਆ ਔਰ ਮੈਂ ਕਹਿ ਸਕਦਾ ਕਿ ਪਾਰਟੀ ਦਾ ਇੱਕ ਬਹੁਤ ਅੱਛਾ ਇੰਟੈਲੀਜੈਂਟ ਤੇ ਸੁਪਰ ਫੇਸ ਆ ਬਹੁਤ ਕੁਝ ਪਾਰਟੀ ਨੇ ਉਹਨਾਂ ਨੂੰ ਦਿੱਤਾ ਤੇ ਇੱਕ ਵੀ ਬਹੁਤ ਕੁਝ ਉਹਨਾਂ ਨੂੰ ਪਾਰਟੀ 'ਚ ਮਿਲਦਾ ਇਸ ਕਰਕੇ ਇਹ ਕਿਆਸ ਰਹੀਆਂ ਹੁੰਦੀਆਂ ਦੋ ਚਾਰ ਦਿਨ ਚੱਲਦੀਆਂ ਜਦੋਂ ਨਵੇਂ ਨਵੇਂ ਫੈਸਲੇ ਹੁੰਦੇ ਆ ਪਰ ਸਾਰੇ ਰਲ ਕੇ ਐਦ ਕੀ ਜੋ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ ਸਾਡਾ ਮਕਸਦ ਉਸ ਵਾਅਦੇ ਨੂੰ ਪੂਰਾ ਕਰਨਾ ਹੈ ਕਿ ਸਾਰੇ ਏਟੋ ਲੈ ਕੇ ਵਰਕਰ ਤੋਂ ਪ੍ਰਧਾਨ ਸਾਹਿਬ ਤੱਕ ਸਾਰੇ ਉਸ ਗੱਲ ਵਾਸਤੇ ਡਿਟੀ ਹਾਰ ਸਿਮਰਤ ਕੋਰ ਜੀ ਚਾਹ ਰਹੇ ਨੇ ਕਿ ਬਠਿੰਡੇ ਤੋਂ ਦੁਬਾਰਾ ਚੋਣ ਲੜਨਗੇ ਦੇਖੋ ਉਹ ਮੋਸਟ ਡਿਜ਼ਰਵਿੰਗ ਕੈਂਡੀਡੇਟ ਹੈ ਬਠਿੰਡੇ ਤੋਂ ਇੱਥੇ ਆ ਕਿ ਜਿੱਡੀ ਅੱਛੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਮੁੱਦਿਆ ਦੀ ਬੁਲੰਦ ਕੀਤੀ ਚਾਹੇ ਕਿਸਾਨੀ ਦੇ ਆ ਚਾਹੇ ਸਿੱਖੀ ਦੇ ਮਸਲੇ ਆ ਜਾਂ ਪੰਜਾਬ ਦੇ ਮਸਲੇ ਆ ਉਹ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਹੈ ਪਰ ਦੂਜੀ ਗੱਲ ਹੈ ਕਿ ਹਮੇਸ਼ਾ ਆਪਣੀ ਕੰਸਿਸਟੈਂਸੀ ਦੇ ਵਿੱਚ ਉਹ ਇੰਟੈਚ ਰਹੇ ਠੀਕ ਹੈ ਜੀ ਔਰ ਉਹਨਾਂ ਤੇ ਹੋਰ ਕੋਈ ਲੈਕਚਰ ਨਹੀਂ ਲੱਡੀ ਕਦੀ ਵਿਧਾਨ ਸਭਾ ਦੀ ਕੋਈ ਹੋਰ ਨਹੀਂ ਪਹਿਲੇ ਦਿਨ ਤੋਂ ਪਾਰਲੀਮੈਂਟ ਹੀ ਲੜਦੇ ਆ ਤੇ ਪਾਰਲੀਮੈਂਟ ਦੀ ਦੁਆਰਾ ਉਹ ਦਿਨ ਨੂੰ ਲੈ ਕੇ ਕਾਲੀਦਾਨ ਨੂੰ ਹਮੇਸ਼ਾ ਘੇਰਿਆ ਜਾ ਰਿਹਾ ਲੱਗਦਾ ਕਿ ਇਸ ਵਾਰ ਵੀ ਵਿਦਮੀਆਂ ਦਾ ਬੰਦਾ ਕਿਤੇ ਨਾ ਕਰੇ ਨਹੀਂ ਐਤ ਕੀ ਲੁਕੀ ਘੇਰਨਗੇ ਝੂਠ ਮਾਰਨ ਵਾਲਿਆਂ ਨੂੰ ਕੂਟ ਪ੍ਰਚਾਰ ਕਰਨ ਨਾਲ ਕਿਉਂਕਿ 5 ਸਾਲ ਜਿਨ੍ਹਾਂ ਨੇ ਕਾਂਗਰਸ ਨੇ ਰਾਜ ਕੀਤਾ ਹੁਣ ਲੋਕੀ ਪੁੱਛਣਗੇ ਕਿ ਕੀ ਬਣਿਆ ਤੁਸੀਂ ਤਾਂ ਕਹਿੰਦੇ ਸੀ ਉਹਦੇ 4 ਹਫਤਿਆਂ ਚ ਅਸੀਂ ਸਾਰਾ ਕੁਝ ਕਰ ਦੇਣਾ ਉਹਦੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਭ ਖਾਦੇ ਸੀ ਹੁਣ ਤਾਂ ਬੇਦਬੀ ਉਹ ਕਰੀ ਬੈਠੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿਹਾ ਸੀ ਸਾਰੇ ਪੰਜਾਬ ਦੀ ਕਿਸਾਨੀ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦੇਣ ਇਹ ਬੇਦਬੀ ਨਹੀਂ ਹੋ ਗਿਆ ਕਰਜ਼ਾ ਮਾਫ ਕਹਾਂ ਸੀ ਹਰ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇਾਂਗੇ ਤੇ ਗੁਟਕਾ ਸਾਹਿਬ ਹੱਥ ਫੜਿਆ ਸੀ ਆ ਸਾਰੇ ਲੀਡਰ ਜਿਹਦੇ ਹੱਥ ਫੜਿਆ ਸੀ ਉਹ ਤਾਂ ਚਲੋ ਬੀਜੇਪੀ ਚਲਾ ਗਿਆ ਤੇ ਗੁਟਕਾ ਸਾਹਿਬ ਜਿਹੜੇ ਲੈ ਕੇ ਆਏ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਤਾਂ ਸਾਰੇ ਸੱਜੇ ਖੱਬੇ ਖੜੇ ਸੀ ਸਾਡੇ ਕੋਲ ਸਾਰਿਆਂ ਦੀਆਂ ਫੋਟੋ ਹੈਗੀਆਂ ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਕਿ ਬੇਅਦਬੀ ਦਾ ਇਨਸਾਫ ਦਵਾਂਗੇ ਕੁਮਰ ਵਿਜੇ ਪ੍ਰਤਾਪ ਵੀ ਸੰਤੁਸ਼ਟ ਨਹੀਂ ਹੋਏ ਆਮ ਆਦਮੀ ਪਾਰਟੀ ਉਹ ਆਪ ਨਾਅਰੇ ਚੱਲ ਰਹੇ ਆ ਨਾਅਰੇ ਚੱਲਦੇ ਪਏ ਕੁਮਰ ਵਿਜੇ ਪ੍ਰਤਾਪ ਦੇ ਬਾਰੇ ਚ ਜਿਹੜੀ 92 ਸਫੀਆਂ ਦੀ ਹਾਈ ਕੋਰਟ ਦੀ ਜੱਜਮੈਂਟ ਹੈ ਨਾ ਉਹ ਅੰਮ੍ਰਿਤਸਰ ਦੀ ਸਾਰੀ ਪ੍ਰੈਸ ਨੂੰ ਇੱਕਦਮ ਫੇਰ ਪੜਨੀ ਚਾਹੀਦੀ ਹੈ ਦੇਖੋ ਇੱਕ ਅਫਸਰ ਦੇ ਖਿਲਾਫ ਸਾਰੀ 92 ਪੇਜ ਦੀ ਜੱਜਮੈਂਟ ਤੁਸੀਂ ਕਹਿ ਸਕਦੇ ਹੋ ਕਿ ਸਟ੍ਰਿਕਚਰ ਇਜ਼ ਸਟ੍ਰਿਕਚਰ ਹੈ ਅਦਾਲਤ ਕਹਿ ਰਹੀ ਹੈ ਕਿ ਤੂੰ ਰਾਜਨੀਤੀ ਕੀਤੀ ਹੈ ਪਰ ਉਹ ਸਾਬਤ ਵੀ ਹੋ ਗਿਆ ਜੋ ਅਦਾਲਤ ਨੇ ਕਿਹਾ ਕਿ ਰਾਜਨੀਤੀ ਕੀਤੀ ਵੀ ਆ ਬਾਅਦ ਜਾ ਕੇ ਜਿਹੜੀ ਪਾਰਟੀ ਦੇ ਕਹਨ ਤੇ ਕੀਤੀ ਉਸ ਪਾਰਟੀ ਦਾ ਅੱਜ ਉਹ ਐਮਐਲਏ ਇਸ ਕਰਕੇ ਇਹਨਾਂ ਬੰਦਿਆਂ ਤੇ ਕੀ ਕਹੋਗੇ ਜਿਹਦੇ ਬਾਰੇ ਇੱਕ ਹਾਈ ਕੋਰਟ ਦਾ ਜੱਜ ਇਹਨਾਂ ਕੁਝ ਕਹਿ ਗਿਆ ਤੇ ਹੁਣ ਸਾਡੇ ਕੀ ਕਹਿਣ ਦੀ ਲੋੜ ਆ ਉਹਦੀ ਜੱਜਮੈਂਟ ਤੁਸੀਂ ਵੀ ਪੜੋ ਉਹਨੂੰ ਵੀ ਪੜਾਓ ਕਿ ਜੱਜ ਕਹਿ ਰਿਹਾ ਕਿ ਮੈਲਾਫਾਈਡ ਹੈ ਜੱਜ ਕਹਿ ਰਿਹਾ ਕਿ ਬਹੁਦਾ ਜਾਂ ਜੱਜ ਕਹਿ ਰਿਹਾ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਗਵਾਹਾਂ ਦੇ ਬਿਆਨਾਂ ਨੂੰ ਟ੍ਰਿਸ ਕੀਤਾ ਤੇ ਸਾਰੀ ਤੂੰ ਖੇਡ ਖੇਡੀ ਐ ਰਾਜਨੀਤੀ ਕਰਨ ਵਾਸਤੇ ਪੈਤ ਨਹੀਂ ਕਿਹਾ ਹਾਈ ਕੋਰਟ ਨੇ ਕਿਹਾ ਜੇ ਕਾਪੀ ਕਿਸੇ ਕੋਲ ਨਹੀਂ ਤੇ ਮੈਂ ਤੁਹਾਡੇ ਵਟਸਐਪ ਤੇ ਸਾਰੀ ਭੇਜ ਦੂੰ ਫਿਰ ਠੀਕ ਹੈ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਸਾਂਜੀ ਸੋਚ ਟੀਵੀ ਲਈ ਰਿਪੋਰਟ